Sidhu Moosewala ਭਾਵੇਂ ਹੀ ਇਸ ਦੁਨੀਆ ਤੇ ਨਹੀਂ ਰਿਹਾ, ਪਰ ਉਸਦੇ ਗਾਣੇ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਮੂਸੇਵਾਲੇ ਨੇ ਜਾਣ ਤੋਂ ਪਹਿਲਾਂ ਕਾਫੀ ਗਾਣੇ ਰਿਕਾਰਡ ਕੀਤੇ ਸੀ ਤੇ ਅੱਜ ਉਹੀ ਗਾਣੇ ਜਦੋਂ ਰਿਲੀਜ਼ ਹੁੰਦੇ ਆ ਨਾ, ਤਾਂ ਟ੍ਰੈਂਡਿੰਗ 'ਚ ਚਲੇ ਜਾਂਦੇ ਆ। ਕਹਿ ਸਕਦੇ ਆ ਕਿ ਫਿਰ ਉਸ ਟਾਈਮ ਸਿੱਧੂ ਮੂਸੇਵਾਲੇ ਦਾ ਰਿਕਾਰਡ ਕੋਈ ਵੀ ਨਹੀਂ ਤੋੜ ਸਕਦਾ। ਦੂਜੇ ਪਾਸੇ ਗੱਲ ਕੀਤੀ ਜਾਵੇ ਕੁਲਵਿੰਦਰ ਬਿੱਲੇ ਦੀ। Kulwinder Billa Punjabi ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜਿਸ ਦੇ ਗਾਣਿਆਂ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਆ। ਹਾਲ ਹੀ ਵਿੱਚ ਕੁਲਵਿੰਦਰ ਬਿੱਲੇ ਦਾ ਇੱਕ ਪੋਡਕਾਸਟ ਚੱਲਦਾ ਪਿਆ ਸੀ, ਤਾਂ ਇਸ ਦੌਰਾਨ ਕੁਲਵਿੰਦਰ ਬਿੱਲੇ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਜਦੋਂ ਵੀ ਸਾਨੂੰ ਮਿਲਦਾ ਹੁੰਦਾ ਸੀ, ਸਾਡੀ ਬਹੁਤ ਰਿਸਪੈਕਟ ਕਰਦਾ ਹੁੰਦਾ ਸੀ, ਸਾਡੇ ਪੈਰੀ ਹੱਥ ਲਾ ਕੇ ਸਾਨੂੰ ਮਿਲਦਾ ਹੁੰਦਾ ਸੀ। ਕੁਲਵਿੰਦਰ ਬਿੱਲੇ ਨੇ ਇਹ ਗੱਲ ਕੀਤੀ ਵੀ ਉਹਦਾ ਮੁਕਾਬਲਾ ਇੱਥੋਂ ਦੇ ਗਾਇਕਾਂ ਨਾਲ ਨਹੀਂ ਸੀ, ਉਹਦਾ ਮੁਕਾਬਲਾ ਵਰਲਡ ਲੈਵਲ ਤੇ ਸੀ। ਜਿਵੇਂ ਕਿ ਆਪਾਂ ਇੱਥੇ ਕਰਦੇ ਰਹਿੰਦੇ ਆ ਵੀ ਉਹਨੇ ਵਿਆਹਾਂ 'ਚ ਜ਼ਿਆਦੇ ਸ਼ੋਅ ਲਾ ਲਏ, ਉਹਨੇ ਜ਼ਿਆਦੇ ਲਾ ਲਏ, ਉਹਨੇ ਘੱਟ ਲਾਏ ਆ, ਪਰ ਉਹਦਾ ਮੁਕਾਬਲਾ ਇੱਥੇ ਨਹੀਂ ਸੀ, ਉਹਦਾ ਮੁਕਾਬਲਾ ਤਾਂ ਪੂਰੀ ਦੁਨੀਆ ਦੇ ਨਾਲ ਸੀ।
ਸਿੱਧੂ ਮੂਸੇਵਾਲੇ ਨੂੰ ਜਿੰਨੇ ਵਾਰੀ ਮੈਂ ਮਿਲਿਆ, ਸਿੱਧੂ ਮੂਸੇਵਾਲਾ ਹਮੇਸ਼ਾ ਪਹਿਲੀ ਗੱਲ ਤਾਂ ਉਹ ਐਜ ਏ ਸੀਨੀਅਰ ਆਪਣੀ ਰਿਸਪੈਕਟ ਕਰਦਾ ਸੀ, ਮੇਰੇ ਪੈਰੀ ਹੱਥ ਲਾ ਕੇ ਮਿਲਦਾ।
ਉਹ ਮੈਂ ਦੇਖਿਆ।
ਠੀਕ ਹੈ, ਉਹ ਮਿਲਦਾ ਸੀਗਾ। ਮੈਨੂੰ ਤਿੰਨ ਕੁ ਵਾਰੀ ਮਿਲਿਆ ਉਹ, ਉਹਨੇ ਮੈਨੂੰ ਬਹੁਤ ਰਿਸਪੈਕਟ ਦਿੱਤੀ। ਹਮੇਸ਼ਾ ਪਤਾ ਕੀ ਕਹਿੰਦਾ ਹੁੰਦਾ ਸੀ? ਬਾਈ ਠੀਕ ਹੋ, ਧਿਆਨ ਰੱਖਿਓ ਆਪਣਾ। ਉਹਦੇ ਮੂੰਹ 'ਚ ਇਹ ਵਰਡਿੰਗ ਹੁੰਦੀ ਸੀ। ਮੈਨੂੰ ਆਪਾਂ ਹਾਂ ਬਾਈ ਗੋਡ, ਹਮੇਸ਼ਾ ਉਹਨੇ ਇਹ ਕਹਿਣਾ, ਬਾਈ ਠੀਕ ਹੋ, ਤੰਦਰੁਸਤ ਹੋ, ਧਿਆਨ ਰੱਖਿਓ, ਕਿਉਂਕਿ ਉਹਦੇ ਜੋਨਰ ਹੋਰ ਸੀ, ਆਪਣਾ ਜੋਨਰ ਹੋਰ ਸੀਗਾ। ਸਟਾਰ ਹੀ ਐਡਾ ਬਣ ਗਿਆ ਸੀਗਾ, ਐਡਾ ਹੀ ਉਹਨੇ ਤਾਂ ਸੁਪਰਸਟਾਰ ਬਣ ਗਿਆ ਸੀਗਾ ਵੀ ਉਹਨੇ, ਅਸੀਂ ਤਾਂ ਇੱਕ ਆਮ ਲੋਕਾਂ ਲਈ ਕਲਾਕਾਰ ਸੀਗੇ, ਠੀਕ ਹੈ, ਉਹ ਤਾਂ ਇੱਕ ਬਹੁਤ ਗਲੋਬਲ ਆਰਟਿਸਟ ਬਣ ਗਿਆ ਸੀ। ਬੰਦਾ ਕੰਪੀਟੀਸ਼ਨ ਪਤਾ ਕਿਹਦੇ ਨਾਲ ਕਰਦਾ? ਕੰਪੀਟੀਸ਼ਨ ਕਰਦਾ ਆਪਦੇ ਨਾਲ ਦੇ ਨਾਲ ਕਰ ਲੈਂਦਾ ਵੀ ਇਹ ਵਿਆਹ ਦੇ ਵਿੱਚ ਇੰਨੇ ਪ੍ਰੋਗਰਾਮ ਲਾ ਰਿਹਾ, ਇਹ 70 ਲਾਉਂਦਾ, ਇਹ 50 ਲਾਉਂਦਾ, ਇਹ 55 ਲਾਉਂਦਾ, ਉਹ ਤਾਂ ਕੈਟਾਗਰੀ 'ਚ ਹੋਰ ਸੀਗਾ।
ਹਾਂਜੀ, ਫਿਰ ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ ਤੇ ਲਾਈਕ ਕਰਕੇ ਨਾ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਜਾਇਓ। ਰੱਬ ਰਾਖਾ।